ਰਾਜਨੀਤਿਕ ਲੀਡਰ ਨਹੀਂ, ਗੁੰਡੇ ਨਜ਼ਰ ਆਉਂਦੇ ਨੇ, ਇਹ ਗੁੰਡਿਆਂ ਦੀ ਤਰ੍ਹਾਂ ਧਮਕਾ ਰਹੇ ਨੇ। ਉਹ ਕਹਿ ਰਹੇ ਨੇ ਕਿ ਭਾਈ 2 ਤਰੀਕ ਤੋਂ ਬਾਅਦ ਫਿਰ ਮੈਂ ਦੇਖੂੰ ਕਿਹੜਾ ਖੱਬੀ ਖਾਨ ਜਿਹੜਾ ਖੰਘਦਾ। ਕੀ ਗੱਲ ਭਾਈ, ਤੁਸੀਂ ਤਾਂ ਇਹ ਵੀ ਕਹਿੰਦੇ ਸੀ ਕਿ ਮੈਨੂੰ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਭੇਜ ਦਿਓ ਤੇ ਉਦੋਂ ਬਾਅਦ ਮੈਂ ਕਿਸਾਨਾਂ ਦੀ ਗੱਲ ਕਰੂੰ। ਅੱਜ ਉਹ ਕਿਸਾਨਾਂ ਨੂੰ ਤੁਸੀਂ ਇਹ ਕਹਿੰਦੇ ਹੋ ਕਿ 2 ਤਰੀਕ ਤੋਂ ਬਾਅਦ ਮੈਂ ਦੇਖੂੰਗਾ, ਤਾਂ ਫਿਰ 2 ਤਰੀਕ ਤੋਂ ਪਹਿਲਾਂ ਹੀ ਦੇਖ ਲਓ। ਕੀ ਇਹ ਇੱਕ ਰਾਜਨੀਤਿਕ ਲੀਡਰ ਦੀ ਭਾਸ਼ਾ? ਕਿ ਐਸੇ ਲੀਡਰ ਨੂੰ ਅਸੀਂ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਜਿਹੜਾ ਕਿਸਾਨ ਦੇ ਛਿੱਤਰ ਮਾਰਨ ਦੀ ਗੱਲ ਕਰਦਾ, ਜਿਹੜਾ ਉਹਦੀ ਹਮਾਇਤ ਕਰਦਾ, ਜਿਹੜਾ ਕਿਸਾਨ ਨੂੰ ਗਾਲਾਂ ਕੱਢਣ ਦੀ ਗੱਲ ਕਰਦਾ, ਜਿਹੜਾ ਸਿੱਧੇ ਤੌਰ ਤੇ ਜਿਹੜਾ ਹੈਗਾ ਦੋ ਭਾਈਚਾਰਿਆਂ ਦੇ ਵਿੱਚ ਆਪਸੀ ਫੁੱਟ ਪਾਉਣ ਦੀ ਗੱਲ ਕਰਦਾ। ਹੰਸ ਰਾਜ ਹੰਸ ਦੇ ਦੋ ਚਿਹਰੇ ਨੇ, ਜਾਂ ਇਹ ਕਹਿ ਲਈਏ ਕਿ ਹੰਸ ਰਾਜ ਹੰਸ ਬਹੁਰੂਪੀ ਨੇ। ਉਸ ਵੇਲੇ ਕਿਸਾਨਾਂ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਕਿ ਕਿਹੜਾ ਖੱਬੀ ਖਾਣਾ, ਜਾਂ ਕਿਸਾਨਾਂ ਦੇ ਵਿੱਚ ਖੜ ਕੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਤੁਹਾਡੇ ਨਾਮ ਨੋਟ ਕਰਵਾਓ, ਜਾਂ ਛਿੱਤਰਾਂ ਦੀ ਗੱਲ ਜਿਹੜੀ ਤੁਸੀਂ ਕੀ ਉਹ ਕਿਸਾਨਾਂ ਦੇ ਵਿੱਚ ਖੜ ਕੇ ਕਹਿੰਦੇ, ਪਤਾ ਤਾਂ ਫੇਰ ਲੱਗਦਾ ਕਿ ਕਿੰਨੀ ਕੁ ਜੁਰਤ ਆ। ਨਹੀਂ ਜੀ, ਕਹਿੰਦੇ ਮੈਂ ਧਮਕੀ ਨਹੀਂ ਦਿੱਤੀ, ਲੋਕਾਂ ਨੂੰ ਲੱਗੀ। ਜਨਾਬ, ਜੇ ਧਮਕੀ ਦਿਓ ਕਿ ਤਾਂ ਲੋਕਾਂ ਨੂੰ ਧਮਕੀ ਲੱਗੂਗੀ। ਹੁਣ ਤੁਸੀਂ ਸਤਿ ਸ਼੍ਰੀ ਅਕਾਲ ਕਹਿੰਦੇ ਹੋ ਤਾਂ ਲੋਕ ਕਿਵੇਂ ਕਹਿ ਦੇਣਗੇ ਕਿ ਇਹ ਧਮਕੀ ਦੇਤੀ? ਤੁਸੀਂ ਸਿੱਧੇ ਛਿੱਤਰ ਮਾਰਨ ਦੀ ਗੱਲ ਕਰ ਰਹੇ ਹੋ, ਤੁਸੀਂ ਸਿੱਧੇ ਟੱਕਰਨ ਦੀ ਗੱਲ ਕਰ ਰਹੇ ਹੋ, ਤਾਂ ਫਿਰ ਧਮਕੀ ਨਹੀਂ ਤਾਂ ਇਹ ਹੋਰ ਕੀ ਆ? ਕਿਸੇ ਤਰ੍ਹਾਂ ਦੀ FIR ਜਾਂ ਪਰਚਾ ਜਿਹੜਾ ਦਰਜ ਕਿਉਂ ਨਹੀਂ ਹੁੰਦਾ? ਹੁਣ ਉਡੀਕ ਤੁਸੀਂ ਕਿਸ ਚੀਜ਼ ਦੀ ਕਰ ਰਹੇ ਹੋ? ਕੀ ਤੁਸੀਂ ਹਿੰਸਕ ਹੋਣ ਦੀ ਉਡੀਕ ਕਰ ਰਹੇ ਹੋ? ਕੀ ਤੁਸੀਂ ਇਹ ਉਡੀਕ ਕਰ ਰਹੇ ਹੋ ਕਿ ਕਿਸਾਨ ਤੇ ਮਜ਼ਦੂਰ ਕਦੋਂ ਇੱਕ ਦੂਜੇ ਦੇ ਨਾਲ ਜਿਹੜੇ ਜੱਫੋ ਜੱਫੀ ਹੋਣ? ਕੀ ਇਸ ਚੀਜ਼ ਦੀ ਉਡੀਕ ਹਾਲੇ ਹੋ ਰਹੀ ਆ? ਭਾਈ ਬਿਆਨ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ। ਤੇ ਦੂਜੀ ਗੱਲ, ਤੇ ਫਿਰ ਜੇ ਬਿਆਨ ਦਿੰਦੇ ਹੀ ਹੁੰਦੇ ਹੋ ਤੇ ਫਿਰ ਸਟੈਂਡ ਤੇ ਖੜੇ ਜ਼ਰੂਰ ਰਿਹਾ ਕਰੋ, ਪਤਾ ਫੇਰ ਲੱਗੂਗਾ। ਤੇ ਜਾਂ ਫਿਰ ਬਿਆਨ ਦਿਆ ਹੀ ਓਨੇ ਕੁ ਜੋਗੇ ਕਰੋ ਕਿ ਭਾਈ ਜਿੰਨੇ ਕੁ ਜੋਗੇ ਹੈਗੇ ਹੋ, ਜਾਂ ਬਿਆਨ ਓਨੇ ਕੁ ਜੋਗੇ ਦਿਆ ਕਰੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ RMB television ਦੇ ਨਾਲ। ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ। ਮੇਰੇ ਨਾਲ ਹੋਣਗੇ jass grewal. ਗੱਲ ਇਹ ਹੈ ਵੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੋ ਹੰਸਰਾਜ ਹੰਸ ਨੇ ਫਰੀਦਕੋਟ ਤੋਂ, ਉਹਨਾਂ ਦਾ ਲਗਾਤਾਰ ਕਲੈਸ਼ ਜਿਹੜਾ ਹੈਗਾ ਉਹ ਕਿਸਾਨਾਂ ਨਾਲ ਹੋ ਰਿਹਾ, ਥਾਂ ਥਾਂ ਉਹਨਾਂ ਨੂੰ ਘੇਰਿਆ ਜਾ ਰਿਹਾ ਤੇ ਉਹ ਕਈ ਬਿਆਨਾਂ ਕਰਕੇ ਵੀ ਚਰਚਾ 'ਚ ਰਹਿੰਦੇ ਆ। ਉਹਨਾਂ ਨੇ ਕਿਹਾ ਵੀ 1 ਤਰੀਕ ਤੋਂ ਬਾਅਦ 2 ਤਰੀਕ ਨੂੰ ਇਹਨਾਂ ਨੂੰ ਦੇਖਾਂਗੇ, ਇੱਕ ਭਾਈਚਾਰੇ ਨੂੰ ਜਿਹੜਾ ਹੈਗਾ ਟਾਰਗੇਟ ਕੀਤਾ। ਇਹ ਗੱਲਾਂ ਨੂੰ ਲੈ ਕੇ ਬਾਈ ਜੱਸ ਨਾਲ ਅਸੀਂ ਗੱਲਬਾਤ ਕਰਾਂਗੇ। ਬਾਈ, ਕਿਵੇਂ ਦੇਖਦੇ ਹੋ ਇਸ ਗੱਲ ਨੂੰ? ਉਹ ਅਕਸਰ ਜਿਹੜਾ ਹੈਗਾ ਚਰਚਾ 'ਚ ਰਹਿੰਦੇ ਆ ਕਿਸਾਨਾਂ ਨਾਲ, ਕਈ ਥਾਵਾਂ ਤੋਂ ਉਹਨਾਂ ਦਾ ਹੈਗਾ ਕਾਫੀ ਗਹਿਮਾ ਗਹਿਮੀ ਵੀ ਹੁੰਦੀ ਰਹਿੰਦੀ ਹੈ, ਗਰਮਾ ਗਰਮੀ। ਕਿਵੇਂ ਦੇਖਦੇ ਹੋ ਉਹਨਾਂ ਦਾ ਜਿਹੜਾ ਬਿਆਨ ਤੋਂ ਹੁਣ ਕਹਿੰਦੇ ਵੀ ਉਹ ਮੁੱਕਰ ਗਏ ਆ, ਮੈਂ ਤਾਂ ਇਸ ਤਰ੍ਹਾਂ ਕੁਝ ਨਹੀਂ ਕੀਤਾ?
ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਸੁਰਿੰਦਰ ਕਿ ਹੰਸ ਰਾਜ ਹੰਸ ਦਾ ਇੱਕ ਚਿਹਰਾ ਨਹੀਂ, ਹੰਸ ਰਾਜ ਹੰਸ ਦੇ ਦੋ ਚਿਹਰੇ ਨੇ, ਜਾਂ ਇਹ ਕਹਿ ਲਈਏ ਕਿ ਹੰਸ ਰਾਜ ਹੰਸ ਬਹੁਰੂਪੀ ਨੇ। ਉਹ ਇਸ ਕਰਕੇ ਕਿਉਂਕਿ ਪਿਛਲੇ ਦਿਨਾਂ ਤੋਂ ਜਦੋਂ ਹੰਸ ਰਾਜ ਹੰਸ ਦੇ ਵਿਰੋਧ ਹੁੰਦੇ ਨੇ ਤਾਂ ਅਸੀਂ ਵੀ ਅਕਸਰ ਉਹ ਚੀਜ਼ਾਂ ਕਵਰ ਕਰਦੇ ਹਾਂ। ਉਸ ਤੋਂ ਬਾਅਦ ਹੰਸ ਰਾਜ ਹੰਸ ਅੰਦਰ ਜਾ ਕੇ ਕੀ ਕਹਿੰਦੇ ਨੇ, ਉਹ ਚੀਜ਼ਾਂ ਵੀ ਕਵਰ ਕਰਦੇ ਹਾਂ।
ਹਾਲਾਂਕਿ ਹੁਣ ਹੰਸ ਰਹਿੰਸ ਲੋਕਾਂ ਦੇ ਵਿੱਚ, ਕਿਸਾਨ ਜਿਹੜੇ ਵਿਰੋਧ ਕਰਨ ਦੇ ਲਈ ਆਉਂਦੇ ਨੇ ਉਹਨਾਂ ਦੇ ਵਿੱਚ ਆਉਣੋਂ ਹਟ ਗਏ, ਹੁਣ ਉਹ ਨਹੀਂ ਆਉਂਦੇ। ਪਰ ਜੇਕਰ ਇਦੋਂ 5 ਦਿਨ ਪਹਿਲਾਂ ਜਾਂ 7 ਦਿਨ ਪਹਿਲਾਂ ਦੀ ਗੱਲ ਕਰੀਏ ਤਾਂ ਉਹ ਕਿਸਾਨਾਂ ਦੇ ਵਿੱਚ ਆਉਂਦੇ ਹੁੰਦੇ ਸੀ। ਜਿੱਥੇ ਵੀ ਕਿਸਾਨ ਵਿਰੋਧ ਦੇ ਲਈ ਖੜੇ ਹੁੰਦੇ ਸੀ ਜਾਂ ਉਹਨੂੰ ਸਵਾਲ ਕਰਨ ਦੇ ਲਈ ਜਿਹੜੇ ਉਹ ਖੜੇ ਹੁੰਦੇ ਸੀ, ਤਾਂ ਹੰਸ ਰਹਿੰਸ ਦੀ ਗੱਡੀ ਰੁਕਦੀ ਸੀ। ਪੁਲਿਸ ਦੇ ਨਾਲ ਜਿਹੜੀ ਹੈਗੀ ਆ ਉਹ ਕਿਸਾਨ ਜਿਹੜੇ ਆਖਦੇ ਸੀ ਕਿ ਭਾਈ ਸਾਨੂੰ ਇੱਕ ਵਾਰੀ ਸਵਾਲ ਜਵਾਬ ਜਿਹੜੇ ਉਹ ਜ਼ਰੂਰ ਕਰਵਾ ਦਿਓ। ਤਾਂ ਹੰਸ ਰਹਿੰਸ ਜਿਹੜੇ ਆ ਉਹ ਸਿੱਧੇ ਕਿਸਾਨਾਂ ਦੇ ਵਿੱਚ ਆਉਂਦੇ ਸੀ, ਕਿਸਾਨਾਂ ਦੇ ਅੱਗੇ ਖੜਦੇ ਸੀ। ਇਸ ਚੀਜ਼ ਨੂੰ ਡਿਨਾਈ ਨਹੀਂ ਕੀਤਾ ਜਾ ਸਕਦਾ। ਕਿਸਾਨਾਂ ਦੇ ਖੜਦੇ ਸੀ, ਕਿਸਾਨ ਆਪਣੇ ਸਵਾਲ ਜਿਹੜੇ ਆ ਉਹਨਾਂ ਨੂੰ ਕਰਦੇ ਸੀ। ਹਾਲਾਂਕਿ ਜਵਾਬ ਕੀ ਆਉਣਾ ਕੀ ਨਹੀਂ ਆਉਣਾ, ਉਹ ਤਾਂ ਵੀਡੀਓ ਜਿਹੜੀਆਂ ਉਹ ਸਾਫ਼ ਸਪਸ਼ਟ ਕਰ ਦਿੰਦੀਆਂ ਨੇ। ਕਿਸਾਨਾਂ ਦੇ ਕਿਸਾਨ ਉਹਨੂੰ ਉਹ ਸਵਾਲ ਕਰਦੇ ਤਾਂ ਉਸ ਵੇਲੇ ਉਹ ਬੜੇ ਨਿਮਾਣੇ ਜੇ, ਬੜੇ ਆਮ ਜੇ, ਬੜੇ ਕਿਸਾਨ ਦਰਦੀ, ਹਮਦਰਦ ਬਣ ਕੇ ਕਿਸਾਨਾਂ 'ਚ ਖੜਦੇ ਸੀ। ਜੇ ਕਿਸਾਨ ਕਹਿੰਦੇ ਸੀ ਕਿ ਭਾਈ ਕਿੱਲਾਂ ਗੱਡੀਆਂ, ਉਹ ਕਹਿੰਦੇ ਸੀ ਜੋ ਵੀ ਹੋਇਆ ਗਲਤ ਹੋਇਆ। ਅਥਰੂ ਗੈਸ ਦੇ ਗੋਲੇ ਚਲਾਏ, ਜੋ ਵੀ ਹੋਇਆ ਗਲਤ ਹੋਇਆ। ਸ਼ੁਭਕਰਨ ਦੀ ਜਿਹੜੀ ਆ ਸ਼ੁਭਕਰਨ ਦੀ ਮੌਤ ਹੁੰਦੀ ਆ, ਉਹ ਕਹਿੰਦੇ ਸੀ ਜੋ ਵੀ ਹੋਇਆ ਗਲਤ ਹੋਇਆ। ਇਹ ਚੀਜ਼ਾਂ ਬਾਹਰ ਕਬੂਲੀਆਂ ਜਾਂਦੀਆਂ ਸੀ ਕਿਸਾਨਾਂ ਦੇ ਅੱਗੇ ਹੰਸ ਰਹਿ ਹੰਸ ਦੇ ਵੱਲੋਂ ਕਿ ਜੋ ਵੀ ਹੋਇਆ ਗਲਤ ਹੋਇਆ। ਪਰ ਇਸ ਦੇ ਉਲਟ ਜਦੋਂ ਉਹ ਅੰਦਰ ਚਲੇ ਜਾਂਦੇ ਸੀ, ਜਦੋਂ ਅੰਦਰ ਗੱਲਾਂ ਬਾਤਾਂ ਕਰਦੇ ਸੀ, ਆਪਣੀ ਸਪੀਚ ਕਰਦੇ ਸੀ, ਤਾਂ ਉਦੋਂ ਸਭ ਕੁਝ ਇਸ ਦੇ ਉਲਟ ਹੁੰਦਾ ਸੀ। ਤਾਂ ਉਦੋਂ ਉਹ ਬਾਹਰਲੀ ਗੱਲ, ਤਾਂ ਉਹ ਵਿਰੋਧ ਵਾਲੀ ਗੱਲ ਜਾਂ ਉਹ ਗਲਤ ਗੱਲ ਕਿ ਕਿਸਾਨਾਂ ਨਾਲ ਜੋ ਹੋਇਆ ਗਲਤ ਹੋਇਆ, ਕਿੱਲਾ ਨਹੀਂ ਗੱਡਣੀਆਂ ਚਾਹੀਦੀ, ਉਹ ਇੱਕ ਵੀ ਜ਼ੁਬਾਨ, ਇੱਕ ਵੀ ਬੋਲ ਜਿਹੜਾ ਉਹ ਅੰਦਰ ਉਹ ਨਹੀਂ ਨਿਕਲਦਾ ਸੀ। ਤਾਂ ਅੰਦਰ ਗੁਣਗਾਨ ਭਾਜਪਾ ਦਾ ਹੁੰਦਾ ਸੀ, ਕਰਨਾ ਵੀ ਲਾਜ਼ਮੀ ਆ, ਉਮੀਦਵਾਰ ਨੇ। ਅੰਦਰ ਗੁਣਗਾਨ ਨਰਿੰਦਰ ਮੋਦੀ ਹੋਰਾਂ ਦਾ ਸੀ, ਬਾਹਰ ਹਾਲਾਂਕਿ ਉਹ ਬੜਾ ਕੁਝ ਕਿਸਾਨ ਨੂੰ ਆਖਦੇ ਸੀ, ਪਰ ਉਹ ਜਿਹੜੇ ਹੈਗੇ ਬਸ ਠੀਕ ਹੈ ਸੁਣ ਕੇ ਤੇ ਚੱਲ ਜਾਂਦੇ ਸੀ, ਤੁਰ ਜਾਂਦੇ ਸੀ। ਹੁਣ ਗੱਲ ਇੱਥੇ ਹੈ ਕਿ ਦੋ ਚਿਹਰੇ ਮੈਂ ਕਿਉਂ ਕਿਹਾ, ਬਾਹਰ ਤੁਸੀਂ ਕੁਝ ਹੋਰ ਹੋ, ਅੰਦਰ ਤੁਸੀਂ ਕੁਝ ਹੋਰ ਹੋ। ਬਾਹਰ ਕਿਸਾਨਾਂ ਦੇ ਹੱਕ ਦੀ ਗੱਲ, ਕਿਸਾਨਾਂ ਦੇ ਪੱਖ ਦੀ ਗੱਲ, ਪਰ ਅੰਦਰ ਜਿਹੜੀ ਆ ਉਹ ਗੱਲ ਕੁਝ ਹੋਰ ਹੀ ਕਰਦੇ ਨੇ। ਹੁਣ ਕੀ ਹੋ ਰਿਹਾ ਪਿਛਲੇ ਦਿਨਾਂ ਤੋਂ, ਪਿਛਲੇ ਕੁਝ ਦਿਨਾਂ ਤੋਂ, ਹੁਣ ਮੈਂ ਤਾਂ ਕਿਉਂਕਿ ਇੱਕ ਵਿਰੋਧ ਤੇ ਮੈਂ ਗਿਆ ਸੀ, ਤਾਂ ਉੱਥੇ ਜਦੋਂ ਪੁਲਿਸ ਦੇ ਨਾਲ ਕਿਸਾਨ ਆਗੂ ਗੱਲ ਕਰ ਰਹੇ ਸੀ ਕਿ ਸਾਨੂੰ ਅਸੀਂ ਹਰ ਸਵਾਲ ਦਾ ਜਿਹੜਾ ਜਵਾਬ ਇਹਨਾਂ ਤੋਂ ਲੈਣਾ ਹੈ। ਹੁਣ ਇੱਕ ਗੱਲ ਹੋਰ ਵੀ ਆ, ਦੇਖਣ ਵਾਲੇ ਵੀ ਕਹਿੰਦੇ ਹੋਣੇ ਕਿ ਯਾਰ ਹਰ ਰੋਜ਼ ਤਾਂ ਖੜ ਕੇ ਜਾਂਦੇ ਨੇ, ਤਾਂ ਹਰ ਰੋਜ਼ ਖੜਦੇ ਆ ਫਿਰ ਜਿਹੜੇ ਹੰਸ ਰਹਿੰਸ ਨੇ ਜਵਾਬ ਤਾਂ ਦਿੰਦੇ ਨੇ। ਉਹ ਭਾਈ ਹਰ ਰੋਜ਼ ਦੇ ਵਿੱਚ ਹੰਸ ਰਹਿੰਸ ਦੋ ਚਾਰ interview ਕਰ ਦਿੰਦੇ ਨੇ, ਇੱਕ ਦੋ ਇੰਟਰਵਿਊਜ਼ ਕਰ ਦਿੰਦੇ ਨੇ। ਕਿਸਾਨ ਇੱਕ ਦਿਨ ਸਵਾਲ ਕਰਦੇ ਨੇ, ਉਸ ਦੇ ਉਲਟ interview ਦੇ ਵਿੱਚ ਕਿਸਾਨਾਂ ਬਾਰੇ ਹੋਰ ਕੁਝ ਬੋਲ ਦਿੰਦੇ ਨੇ। ਉਹ ਕਿਸਾਨ ਫਿਰ ਜਿਹੜੇ ਹੈਗੇ ਨੇ ਤਲਖੀ ਚ ਆ ਜਾਂਦੇ ਨੇ ਕਿ ਯਾਰ ਸਾਡੇ ਕੋਲ ਤਾਂ ਇਹ ਬੰਦਾ ਖੜਾ ਸੀ, ਸਾਡੇ ਕੋਲ ਤਾਂ ਸਾਡੇ ਪੱਖ ਦੀ ਗੱਲ ਕਰਦਾ ਸੀ, interview ਦੇ ਵਿੱਚ ਜਾ ਕੇ ਹੋਰ ਹੀ ਕੁਝ ਬਣੀ ਜਾਂਦਾ। ਮੈਂ ਤਾਂ ਹੀ ਗੱਲ ਕਰ ਰਿਹਾ ਹੰਸ ਰਹਿੰਸ
ਚਾਮ ਚੜਿੱਕਾਂ ਕਹਿੰਦੇ ਉਹ ਬਹੁਤ ਥਾਵਾਂ ਤੇ ਕਿਹਾ ਵੀ ਚਾਮ ਚੜਿੱਕਾਂ ਹੁਣ ਚਿੰਬੜ ਜਾਂਦੇ ਆ ਕਿਸਾਨ।
ਉਹ ਕਹਿੰਦੇ ਨੇ ਉਹ ਦੇਖੋ ਜਦੋਂ ਕਿਸਾਨਾਂ ਦੇ ਸਾਹਮਣੇ ਸੀ ਉਹ ਨਾ ਤਾਂ ਉਦੋਂ ਕਿਸਾਨਾਂ ਨੂੰ ਇਹ ਕਿਹਾ ਵੀ ਚਮਚੜਿੱਕਾਂ, ਜਦੋਂ ਕਿਸਾਨਾਂ ਦੇ ਸਾਹਮਣੇ ਸੀ ਨਾ ਤਾਂ ਉਦੋਂ ਕਿਸਾਨਾਂ ਨੂੰ ਇਹ ਕਿਹਾ ਕਿ ਮੈਂ ਇਹਨਾਂ ਨੂੰ ਛਿੱਤਰ ਮਾਰ ਕੇ ਲੋਟ ਕਰੂੰ। ਜਦੋਂ ਕਿਸਾਨਾਂ ਦੇ ਸਾਹਮਣੇ ਸੀ ਉਦੋਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਕਿਹੜਾ ਖੱਬੀ ਖਾਨ ਮੇਰੇ ਮੂਹਰੇ ਆ ਕੇ ਖੜਦਾਗਾ, ਤੇ ਜਦੋਂ ਕਿਸਾਨ ਸਾਹਮਣੇ ਸੀ ਉਦੋਂ ਨਹੀਂ ਕਿਹਾ ਵੀ ਨਾਮ ਨੋਟ ਕਰ ਲਓ, ਹਾਂ, ਜਦੋਂ ਕਿਸਾਨ ਸਾਹਮਣੇ ਨਹੀਂ ਸੀ ਉਦੋਂ ਇਹ ਸਭ ਕੁਝ ਆ ਗਿਆ। ਤੇ ਜੇ ਭਾਈ ਹੰਸ ਰਾਜ ਜੀ ਤੁਸੀਂ ਨਾਮ ਨੋਟ ਕਰਨੇ ਸੀ ਤੇ ਫਿਰ ਜਿਹੜੇ ਜਿਹੜੇ ਕਿਸਾਨ ਆਉਂਦੇ ਹੁੰਦੇ ਆ ਤੇ ਉਹਨਾਂ ਦੀ ਪੁੱਛ ਲਿਆ ਕਰੋ ਨਾਮ ਕੀ ਕੀ ਆ ਤੁਹਾਡੇ, ਉਹਨਾਂ ਦੀ ਪੁੱਛ ਲਿਆ ਕਰੋ ਪਿੰਡ ਕੀ ਕੀ ਆ ਤੁਹਾਡਾ, ਉਹਨਾਂ ਦੀ ਪੁੱਛ ਲਿਆ ਕਰੋ ਜਥੇਬੰਦੀਆਂ ਕੀ ਕੀ ਆ। ਤੇ ਉਸ ਵੇਲੇ ਕਿਸਾਨਾਂ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਕਿ ਕਿਹੜਾ ਖੱਬੀ ਖਾਨ, ਜਾਂ ਕਿਸਾਨਾਂ ਦੇ ਵਿੱਚ ਖੜ ਕੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਤੁਹਾਡੇ ਨਾਮ ਨੋਟ ਕਰਵਾਓ, ਜਾਂ ਕਿਸਾਨਾਂ ਦੇ ਵਿੱਚ ਖੜ ਕੇ ਇਹ ਗੱਲ ਕਹਿੰਦੇ ਕਿ ਭਾਈ ਜਿਹੜੇ ਛਿੱਤਰਾਂ ਦੇ ਨਾਲ ਜਿਹੜਾ ਸੂਤ ਆਉਣਾ, ਜਾਂ ਛਿੱਤਰਾਂ ਦੀ ਗੱਲ ਜਿਹੜੀ ਤੁਸੀਂ ਕੀ ਆ ਉਹ ਕਿਸਾਨਾਂ ਦੇ ਵਿੱਚ ਖੜ ਕੇ ਕਹਿੰਦੇ, ਪਤਾ ਤਾਂ ਫੇਰ ਲੱਗਦਾ ਕਿ ਕਿੰਨੀ ਕੁ ਜੁਰਤ ਆ। ਪਰ ਗੱਲ ਇੱਕ ਆ ਨਾ ਕਿ ਤੁਸੀਂ ਭੜਕਾਊ ਬਿਆਨ ਦੇ ਰਹੇ ਹੋ, ਇਹਦੇ ਨਾਲ ਨਾ ਤਾਂ ਹੰਸ ਰਾਜ ਹੰਸ ਦਾ ਕੁਝ ਜਾਣਾ, ਨਾ ਬੀਜੇਪੀ ਦਾ ਕੁਝ ਜਾਣਾ। ਫੁੱਟ ਕਿਹਦੇ ਚ ਪਊਗੀ? ਕਿਸਾਨ ਮਜ਼ਦੂਰ ਭਾਈਚਾਰੇ ਦੇ ਵਿੱਚ।
ਅੱਛਾ, ਇਹ ਗੱਲ ਕੀ ਹੋਈ ਸੀ, ਕੀ ਕਿਹਾ ਸੀ ਹੰਸਰਾਜ ਨੇ ਜੀ ਤੋਂ ਹੁਣ ਪਿੱਛੇ ਹੋਏ ਆ ਇਹ?
ਹੰਸ ਰਾਜ ਹੰਸ ਦਾ ਜਿਹੜਾ ਕਹਿਣਾ ਸੀ ਉਹ ਇਹ ਕਹਿ ਰਹੇ ਸੀ ਕਿਉਂਕਿ ਹਰ ਪਿੰਡ ਦੇ ਵਿੱਚ ਵਿਰੋਧਤਾ ਜਿਹੜੀ ਹੁੰਦੀ ਆ, ਹਰ ਪਿੰਡ ਦੇ ਵਿੱਚ, ਜਾਂ ਹਰ ਨਹੀਂ ਤਾਂ ਦੋ ਤਿੰਨ ਪਿੰਡ ਛੱਡ ਕੇ ਜਿਹੜੇ ਆ ਕਿਸਾਨ ਖੜੇ ਜ਼ਰੂਰ ਹੁੰਦੇ ਆ ਹਨਾ, ਇਹਨਾਂ ਤੋਂ ਸਵਾਲ ਪੁੱਛਣ ਦੇ ਲਈ।
ਹੂੰ ਹੂੰ
ਕਿਉਂਕਿ ਜੇ ਮੈਂ ਗੱਲ ਕਰੀਏ ਕਿ ਆਏ ਦਿਨ ਕੋਈ ਨਾ ਕੋਈ ਨਵਾਂ ਬਿਆਨ ਹੰਸ ਰਾਜ ਹੰਸ ਦਾ ਆਉਂਦਾ ਹੀ ਰਹਿੰਦਾ, ਆਏ ਦਿਨ ਨਵਾਂ ਬਿਆਨ ਕੋਈ ਨਾ ਕੋਈ ਹੰਸ ਰਾਜ ਹੰਸ ਦਾ ਆਉਂਦਾ ਹੀ ਰਹਿੰਦਾ, ਤਾਂ ਉਹ ਸਵਾਲ ਪੁੱਛਣ ਦੇ ਲਈ ਜਿਹੜੇ ਹੈਗੇ ਉੱਥੇ ਵੀ ਖੜੇ ਸੀ।
ਹੂੰ
ਤਾਂ ਉਹ ਅੰਦਰ ਜਦੋਂ ਜਾਂਦੇ ਨੇ, ਹਾਲਾਂਕਿ ਬਾਹਰ ਕੀ ਹੈ ਉਹ ਚੀਜ਼ ਦਾ ਨਹੀਂ ਕਿਸੇ ਨੂੰ ਵੀ ਪਤਾ, ਜਾਂ ਉੱਥੇ ਜਿਹੜੇ ਮੌਜੂਦ ਹੋਣਗੇ ਕਿਸਾਨ ਉਹਨਾਂ ਨੂੰ ਪਤਾ ਹੋਣਾ, ਪਰ ਅੰਦਰਲੀ ਜਿਹੜੀ ਵੀਡੀਓ ਸਾਹਮਣੇ ਆਪਾਂ ਉਨੀ ਕੁ ਗੱਲ ਜਿਹੜੀ ਆ ਕਰ ਸਕਦੇ ਹਾਂ।
ਹੂੰ
ਹਾਲਾਂਕਿ ਹੰਸ ਰਾਜ ਹੰਸ ਨੇ ਇਹ ਕਿਹਾ ਆ ਕਿ ਇਲੈਕਸ਼ਨ ਕਮਿਸ਼ਨ ਤੋਂ ਕਾਰਵਾਈ ਕਰਨ ਦੀ ਮੰਗ ਕੀਤੀ।
ਹੂੰ ਹੂੰ
ਉਹ ਕਹਿੰਦੇ ਨੇ ਕਿ ਜਿਹਦੇ ਮੈਂ ਘਰੇ ਆਉਣਾ ਸੀ ਉਹਦੇ ਘਰੇ ਕਿਸਾਨ ਆਇਆ ਜਾਂ ਜੋ ਵੀ ਆਇਆ, ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੇ ਘਰੇ ਆ ਕੇ ਇਹ ਕਿਹਾ ਗਿਆ ਕਿ ਭਾਈ ਅਸੀਂ ਜਿਹੜੀ ਹੈਗਾ ਤੁਹਾਡੇ ਨਾਲ ਬਦਸਲੂਕੀ ਕਰਾਂਗੇ, ਠੀਕ ਹੈ।
ਹੂੰ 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 ਠੀਕ ਹੈ।
ਉਹ ਕਹਿੰਦੇ, ਉਹ ਤਾਂ ਇਹ ਕਹਿੰਦੇ ਨੇ ਕਿ ਅੱਗ ਲਾਉਣ ਤੱਕ ਦੀ ਗੱਲ ਜਿਹੜੀ ਕਹੀ ਗਈ ਹੈ, ਪਰ ਇਸ ਚੀਜ਼ ਦਾ ਕੋਈ ਸਬੂਤ, ਕੋਈ ਪ੍ਰੂਫ ਨਹੀਂ ਹੈ, ਸਾਹਮਣੇ ਗੱਲ ਕੁਝ ਨਹੀਂ ਹੈ।
ਹੂੰ ਹੂੰ
ਸਾਹਮਣੇ ਸਿਰਫ ਆਈ ਹੈ ਤਾਂ ਹੰਸ ਰਾਜ ਹੰਸ ਦੀ ਸਪੀਚ ਆਈ ਆ ਜਿਹੜੀ ਸਿੱਧੇ ਤੌਰ ਤੇ ਹਿੰਸਕ ਆ, ਜਿਹਦੇ ਵਿੱਚ ਸਿੱਧੇ ਤੌਰ ਤੇ ਧਮਕੀ ਦਿੰਦੇ ਨਜ਼ਰ ਆਉਂਦੇ ਨੇ, ਜਿਹਦੇ ਵਿੱਚ ਸਿੱਧੇ ਤੌਰ ਤੇ ਇੱਕ ਰਾਜਨੀਤਿਕ ਲੀਡਰ ਨਹੀਂ, ਇੱਕ ਗੁੰਡੇ ਨਜ਼ਰ ਆਉਂਦੇ ਨੇ ਕਿ ਰਾਜਨੀਤਿਕ ਲੀਡਰ ਨਹੀਂ, ਇਹ ਗੁੰਡਿਆਂ ਦੀ ਤਰ੍ਹਾਂ ਧਮਕਾ ਰਹੇ ਨੇ।
ਹੂੰ ਹੂੰ ਹੂੰ
ਉਹ ਕਹਿ ਰਹੇ ਨੇ ਕਿ ਭਾਈ 2 ਤਰੀਕ ਤੋਂ ਬਾਅਦ ਫਿਰ ਮੈਂ ਦੇਖੂੰ ਕਿਹੜਾ ਖੱਬੀ ਖਾਨ ਜਿਹੜਾ ਖੰਘਦਾ।
ਹੂੰ
ਕੀ ਗੱਲ ਭਾਈ, ਤੁਸੀਂ ਤਾਂ ਇਹ ਵੀ ਕਹਿੰਦੇ ਸੀ ਕਿ ਮੈਨੂੰ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇੱਕ ਵਾਰੀ ਭੇਜ ਦਿਓ ਤੇ ਉਦੋਂ ਬਾਅਦ ਮੈਂ ਕਿਸਾਨਾਂ ਦੀ ਗੱਲ ਕਰੂੰ।
ਹੂੰ
ਅੱਜ ਉਹ ਕਿਸਾਨਾਂ ਨੂੰ ਤੁਸੀਂ ਇਹ ਕਹਿੰਦੇ ਹੋ ਕਿ 2 ਤਰੀਕ ਤੋਂ ਬਾਅਦ ਮੈਂ ਦੇਖੂੰਗਾ, ਤਾਂ ਫਿਰ 2 ਤਰੀਕ ਤੋਂ ਪਹਿਲਾਂ ਹੀ ਦੇਖ ਲਓ, 2 ਤਰੀਕ ਤੋਂ ਪਹਿਲਾਂ ਹੀ ਦੇਖ ਲਓ, ਬਾਅਦ ਚ ਕਿਉਂ ਦੇਖਣਾ?
ਹੂੰ
ਕੱਲ੍ਹ ਕਿਹਨੇ ਦੇਖਿਆ, ਫਿਰ ਤੁਸੀਂ ਅੱਜ ਹੀ ਦੇਖ ਲਓ।
ਹੂੰ
ਇਹ 2 ਤਰੀਕ ਤੋਂ ਪਹਿਲਾਂ ਨਹੀਂ, ਜਿਹੜੇ ਆਪ ਦੀ ਅਸਲ ਰੂਪ ਆ ਨਾ, ਉਹ 2 ਤਰੀਕ ਤੋਂ ਪਹਿਲਾਂ ਨਹੀਂ ਦਿਖਾ ਸਕਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ 1 ਤਰੀਕ ਨੂੰ ਮੈਨੂੰ ਵੋਟਾਂ ਪੈਣੀਆਂ, ਜਿਹੜੇ 4 ਲੋਕ ਮੇਰੇ ਨਾਲ ਆ, ਮੈਂ ਉਹ ਤਾਂ ਵੋਟਾਂ ਲੈਣਾ।
ਹੂੰ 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 ਹੂੰ
ਤਾਂ ਮਤਲਬ ਹੁਣ ਤੁਸੀਂ ਅਸਲ ਰੂਪ ਤਾਂ ਆਪਦਾ ਦਿਖਾਤਾ ਕਿ ਮੇਰਾ ਰੂਪ ਇਹ ਨਹੀਂ ਜਿਹੜਾ ਮੈਂ ਕਰ ਰਿਹਾ, ਜਿਹੜਾ ਮੈਂ ਹੱਥ ਬੰਨ੍ਹ ਰਿਹਾ, ਜਿਹੜੀ ਮੈਂ ਹਮਦਰਦੀ ਕਰ ਰਿਹਾ ਤੇ ਜਿਹੜਾ ਮੈਂ ਨੰਗੇ ਪੈਰੀਂ ਆ, ਮੇਰਾ ਉਹ ਅਸਲੀ ਰੂਪ ਇਹ ਨਹੀਂ।
ਹੂੰ ਹੂੰ ਮੈਂ ਮਿਹਨਤ ਰਾਜ ਮਿਹਨਤ ਜਿਹੜਾ ਬਣ।
ਮੈਂ ਮਿੰਤ ਰਾਜ ਮਿੰਤ, ਉਹ ਅਸਲੀ ਰੂਪ ਇਹ ਨਹੀਂ, ਮੇਰਾ ਅਸਲੀ ਰੂਪ ਉਹ ਆ ਜਿਹੜਾ ਮੈਂ ਜਿਹੜਾ ਹੈਗਾ ਉਹ ਦਿਖਾ ਰਿਹਾ।
ਹੂੰ
ਪਰ ਵੱਡੀ ਗੱਲ ਇਹ ਆ, ਤੁਸੀਂ ਛਿੱਤਰਾਂ ਦੀ ਗੱਲ ਕਰਦੇ ਹੋ, ਤੁਸੀਂ ਖੱਬੀ ਖਾਨ ਦੀ ਗੱਲ ਕਰਦੇ ਹੋ, ਤੁਸੀਂ ਵੱਡੀਆਂ ਵੱਡੀਆਂ ਧਮਕੀਆਂ ਜਿਹੜੇ ਦਿੰਦੇ ਹੋ।
ਹੂੰ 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 ਹੂੰ
ਮੈਂ ਇੱਕ ਗੱਲ ਇੱਥੇ ਸਪਸ਼ਟ ਕਰ ਦਿੰਦਾ ਕਿ ਜੇਕਰ ਕਿਸਾਨ ਹੰਸ ਰਾਜ ਹੰਸ ਦੇ ਵਿਰੋਧ ਦੇ ਵਿੱਚ ਹਿੰਸਕ ਹੁੰਦੇ ਨੇ, ਭਾਵ ਕਿਸਾਨਾਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਰੋੜਾ ਚਲਾਇਆ ਜਾਂਦਾ, ਕਿਸੇ ਤਰ੍ਹਾਂ ਦਾ ਡੰਡਾ ਚਲਾਇਆ ਜਾਂਦਾ, ਕੀ ਚਲਾਉਂਦਾ, ਅਸੀਂ ਉਹਨੂੰ ਗਲਤ ਕਹਿੰਦੇ ਹਾਂ, ਬਿਲਕੁਲ ਗਲਤ ਆ। ਪਰ ਵਿਰੋਧ ਕਰਨ ਦਾ ਹੱਕ ਤਾਂ ਸਾਡੇ ਕੋਲੇ ਹੈ ਨਾ, ਸਾਡੇ ਸੰਵਿਧਾਨ ਨੇ ਰੋਸ ਕਰਨ ਦਾ ਹੱਕ ਸਾਨੂੰ ਦਿੱਤਾ ਨਾ। ਤਾਂ ਜਿੰਨੇ ਕੁ ਉਹਨਾਂ ਦੇ ਵਿੱਚ ਮੈਂ ਗਿਆਗਾ, ਜਿਹੜੇ ਜਿੰਨੇ ਵਿਰੋਧ ਦੇ ਵਿੱਚ ਮੈਂ ਗਿਆ, ਕਿਸੇ ਵਿਰੋਧ ਦੇ ਵਿੱਚ ਮੈਂ ਨਹੀਂ ਦੇਖਿਆ ਕਿ ਹਾਂ ਕਿਸਾਨ ਜਿਹੜੇ ਆ ਉਹ ਹਿੰਸਕ ਹੋਏ ਨੇ ਜਾਂ ਕਿਸਾਨਾਂ ਦੇ ਵੱਲੋਂ ਜਿਹੜਾ ਪਹਿਲਾਂ ਲਾਠੀ ਚਲਾਈ ਗਈ ਜਾਂ ਕਿਸਾਨਾਂ ਦੇ ਵੱਲੋਂ ਜਿਹੜਾ ਰੋੜਾ ਚਲਾ ਗਿਆ, ਨਹੀਂ, ਉਹਨਾਂ ਦੇ ਸਿਰਫ ਸਵਾਲ ਹੁੰਦੇ ਨੇ। ਹਰ ਵਾਰੀ ਉਹ ਇਹੀ ਕਹਿੰਦੇ ਨੇ ਕਿ ਸਾਨੂੰ ਹੰਸ ਰਾਜ ਹੰਸ ਦੇ ਅੱਗੇ ਕਰ ਦਿਓ, ਸਾਨੂੰ ਆਪਣੇ ਸਵਾਲ ਰੱਖਣ ਦਿਓ, ਅਸੀਂ ਆਪਣੇ ਸਵਾਲ ਰੱਖੀਏ। ਪਰ ਹੁਣ ਸ਼ਾਇਦ ਕਿਸਾਨਾਂ ਦੇ ਸਵਾਲ ਹੰਸ ਰਾਜ ਹੰਸ ਨੂੰ ਕੌੜੇ ਲੱਗਣ ਲੱਗੇ, ਹੁਣ ਸ਼ਾਇਦ ਕਿਸਾਨਾਂ ਦੇ ਸਵਾਲ ਹੰਸ ਰਾਜ ਹੰਸ ਨੂੰ ਤਿੱਖੇ ਲੱਗਣ ਲੱਗੇ, ਹੁਣ ਸ਼ਾਇਦ ਕਿਸਾਨ ਹੰਸਰਾਜ ਹੰਸ ਨੂੰ ਜਿਹੜੇ ਹੈਗੇ ਆ ਉਹ ਬੁਰੇ ਲੱਗਣ ਲੱਗੇ, ਜਿਸ ਦੇ ਕਰਕੇ ਉਹ ਆਪਣੀ ਇੱਕ ਗੁੰਡਾਗਰਦੀ ਵਾਲੀ ਜਿਹੜੀ ਲਫ਼ਜ਼ ਆ, ਗੁੰਡਾਗਰਦੀ ਵਾਲੀ ਬੋਲੀ ਆ, ਉਸ ਬੋਲੀ ਦੇ ਉੱਪਰ ਉਤਰੇ। ਇੱਕ ਵੱਡੀ ਗੱਲ ਹੋਰ ਆ, ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਇਹ ਬਹਿਰੂਪੀਏ ਨੇ। 16 ਤਰੀਕ ਨੂੰ ਇਹ ਸਟੇਟਮੈਂਟ ਇਹਨਾਂ ਦੀ ਆਉਂਦੀ ਆ, ਸਪਸ਼ਟ ਆ, ਸਾਫ਼ ਆ, ਜਿਹਨੇ ਵੀ ਸੁਣੀ ਆ ਸਿੱਧੇ ਤੌਰ ਤੇ ਕਿਹਾ ਕਿ ਭਾਈ ਧਮਕੀ ਦੇ ਰਹੇ ਨੇ, ਸਿੱਧਮ ਸਿੱਧੀ ਧਮਕੀ ਦੇ ਰਹੇ ਨੇ। 17 ਤਰੀਕ ਨੂੰ ਇੱਕ ਸਾਡਾ ਪੱਤਰਕਾਰ ਭਰਾ ਉਹ interview ਕਰਨ ਦੇ ਲਈ ਇਹਨਾਂ ਕੋਲੇ ਜਾਂਦਾ ਤਾਂ ਉਹ ਪੁੱਛਦਾ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਨਾਲ ਕਿਹਾ, ਸਿੱਧੀ ਧਮਕੀ ਆ। ਨਹੀਂ ਜੀ, ਕਹਿੰਦੇ ਮੈਂ ਧਮਕੀ ਨਹੀਂ ਦਿੱਤੀ, ਲੋਕਾਂ ਨੂੰ ਲੱਗੀ। ਜਨਾਬ ਜੇ ਧਮਕੀ ਦਿਓ ਕਿ ਤਾਂ ਲੋਕਾਂ ਨੂੰ ਧਮਕੀ ਲੱਗੂਗੀ। ਹੁਣ ਤੁਸੀਂ ਸਤਿ ਸ਼੍ਰੀ ਅਕਾਲ ਕਹਿੰਦੇ ਹੋ ਤਾਂ ਲੋਕ ਕਿਵੇਂ ਕਹਿ ਦੇਣਗੇ ਕਿ ਇਹ ਧਮਕੀ ਦੇਤੀ? ਤੁਸੀਂ ਜਾ ਕੇ ਨਿਮਕੇ ਖੜਦੇ ਹੋ, ਲੋਕ ਕਿਵੇਂ ਕਹਿ ਦੇਣਗੇ ਇਹ ਧਮਕੀ ਦਿੱਤੀ? ਤੁਸੀਂ ਸਿੱਧੇ ਛਿੱਤਰ ਮਾਰਨ ਦੀ ਗੱਲ ਕਰ ਰਹੇ ਹੋ, ਤੁਸੀਂ ਸਿੱਧੇ ਟੱਕਰਨ ਦੀ ਗੱਲ ਕਰ ਰਹੇ ਹੋ, ਤਾਂ ਫਿਰ ਧਮਕੀ ਨਹੀਂ ਤਾਂ ਇਹ ਹੋਰ ਕੀ ਆ? ਤੁਸੀਂ ਸਿੱਧੇ ਗੱਲ ਇਹ ਕਰ ਰਹੇ ਹੋ ਕਿ ਫਿਰ ਸ਼ਹਿਰ ਦੇ ਵਿੱਚ ਉਦੋਂ ਸੇਠਾਂ ਦੇ ਨਾਲ ਹੋਇਆ ਸੀ ਮੁਕਾਬਲਾ, ਉੱਥੇ ਡਾਂਗਾਂ ਖਾ ਕੇ ਮੁੜੇ, ਉੱਥੇ ਖੜ ਜਾਂਦੇ। ਕੀ ਤੁਹਾਨੂੰ ਪੂਰੇ ਮਾਮਲੇ ਦਾ ਪਤਾ? ਜੇ ਪੂਰੇ ਮਾਮਲੇ ਦਾ ਨਹੀਂ ਪਤਾ ਤਾਂ ਜਨਾਬ ਜੀ ਤੁਸੀਂ ਟਿੱਪਣੀ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ। ਪਿਛਲੇ ਦਿਨੀ ਹੰਸ ਰਾਜ ਹੰਸ ਜਿਹੜੇ ਹੈਗੇ ਆ ਉਹ ਇੱਕ ਪਿੰਡ ਦੇ ਵਿੱਚ ਆਉਂਦੇ ਨੇ, ਉੱਥੇ ਇੱਕ ਸਵਾਲ ਪੁੱਛਿਆ ਜਾਂਦਾ, ਉਹਨਾਂ ਨੂੰ ਕਹਿੰਦੇ ਨੇ ਕਿ ਇੱਕ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਆ? ਹੁਣੇ ਮੈਂ ਤਾਂ ਰੱਖ ਰਿਹਾ। ਹੰਸ ਰਾਜ ਹੰਸ ਅਕਸਰ ਕਹਿੰਦੇ ਨੇ ਕਿ ਮੈਂ ਮਜ਼ਦੂਰ ਦਾ ਪੁੱਤ ਹਾਂ, ਮੈਂ ਆਮ ਆ। ਜੇਕਰ ਤੁਸੀਂ ਮਜ਼ਦੂਰ ਹੋ, ਤੁਸੀਂ ਆਮ ਹੋ, ਤੁਹਾਨੂੰ ਕਮ ਸੇ ਕਮ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਕਿ ਇੱਕ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਆ। ਪਰ ਨਹੀਂ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਆ। ਫਿਰ ਤੁਹਾਨੂੰ ਕਿਵੇਂ ਮੰਨ ਲਈਏ ਕਿ ਤੁਸੀਂ ਮਜ਼ਦੂਰ ਹੋ?
ਮੈਂ ਕਲਰਕ ਲੱਗਿਆ।
ਹਾਂ ਹਾਂ, ਉਹ ਕਹਿੰਦੇ ਮੈਂ ਕਿਹੜਾ ਕਲਰਕ। ਫਿਰ ਤੁਸੀਂ ਕਿਵੇਂ ਮੰਨ ਲਈਏ ਮਜ਼ਦੂਰ ਹੋ? ਤੇ ਜੇ ਭਾਈ ਮਜ਼ਦੂਰਾਂ ਨੂੰ ਵੱਡੀਆਂ ਵੱਡੀਆਂ ਇਹੀ ਪਾਰਟੀਆਂ ਜਿਹੜੀਆਂ ਨੇ ਉਹ ਇਦਾਂ ਹੀ ਟਿਕਟਾਂ ਦਿੰਦੀਆਂ ਨੇ, ਤਾਂ ਮੈਂ ਕਹਣਾ ਫਿਰ ਤੁਹਾਡੇ ਵਰਗੇ ਤਾਂ ਪੰਜ ਸੱਤ ਮਜ਼ਦੂਰ ਹੋਰ ਹੋਣੇ ਚਾਹੀਦੇ ਆ। ਜਿਹੜੀਆਂ ਗੱਡੀਆਂ ਤੇ ਤੁਸੀਂ ਘੁੰਮਦੇ ਹੋ, ਮੈਨੂੰ ਦਿਖਾ ਦਿਓ ਕਿਹੜੇ ਪਿੰਡ ਦੇ, ਕਿਹੜੇ ਸ਼ਹਿਰ ਦੇ ਮਜ਼ਦੂਰ ਦੇ ਕੋਲੇ ਆ। ਜਿਹੜੀ ਪਾਰਟੀ ਦੇ ਵਿੱਚ ਰਹਿ ਕੇ ਤੁਸੀਂ ਪਾਰਟੀ ਦਾ ਗੁਣਗਾਨ ਕਰਦੇ ਹੋ, ਉਹ ਪਾਰਟੀ ਨੇ ਤੁਹਾਨੂੰ ਕੀ ਕੁਝ ਦਿੱਤਾ, ਮੈਨੂੰ ਦਿਖਾ ਦਿਓ ਕਿਹੜੇ ਮਜ਼ਦੂਰ ਨੂੰ, ਸ਼ਹਿਰ ਦੇ ਮਜ਼ਦੂਰ ਨੂੰ, ਪਿੰਡ ਦੇ ਮਜ਼ਦੂਰ ਨੂੰ ਉਸ ਪਾਰਟੀ ਨੇ ਇੰਨਾ ਕੁਝ ਦਿੱਤਾ। ਜਿੰਨੀ ਸਿਕਿਉਰਿਟੀ ਦੇ ਵਿੱਚ ਤੁਸੀਂ ਫਿਰਦੇ ਹੋ, ਮੈਨੂੰ ਦਿਖਾ ਦਿਓ ਕਿਹੜੇ ਪਿੰਡ ਦੇ, ਕਿਹੜੇ ਸ਼ਹਿਰ ਦੇ ਮਜ਼ਦੂਰ ਦੇ ਕੋਲ ਜਿਹੜੀ ਆ ਉਹ ਇੰਨੀ ਸਿਕਿਉਰਿਟੀ ਆ। ਦਿਖਾਓ ਤਾਂ ਸਹੀ ਨਾ, ਮਜ਼ਦੂਰ ਕਿੱਥੇ ਹੋ ਤੁਸੀਂ? ਮਜ਼ਦੂਰ ਦੇ ਵਾਕਿਆ 'ਚ ਮਜ਼ਦੂਰ ਦੇ ਪੁੱਤੋਂ, ਅਸਲ 'ਚ ਮਜ਼ਦੂਰ ਦੇ ਪੁੱਤੋਂ ਦਿਖਾਓ ਤੁਸੀਂ। ਪਰ ਇੱਥੇ ਗੱਲ ਸਵਾਲ ਹੋਰ ਖੜਾ ਹੁੰਦਾ ਕਿ ਕਿਸਾਨਾਂ ਨੂੰ ਅਰੈਸਟ ਵੀ ਕੀਤਾ ਜਾ ਰਿਹਾ। ਕਿਸਾਨਾਂ ਜੇਕਰ ਕਹਿੰਦੇ ਨੇ ਕਿ ਬੀਜੇਪੀ ਦੇ ਉਮੀਦਵਾਰ ਦੇ ਬਾਰੇ ਦੇ ਵਿੱਚ ਗਲਤ ਬੋਲਿਆ ਤਾਂ ਕਿਸਾਨਾਂ ਦੀ ਅਰੈਸਟ ਜਿਹੜੀ ਆ ਉਹ ਵੀ ਹੋ ਰਹੀ ਆ। ਪਰ ਇੱਥੇ ਤਾਂ ਹੰਸ ਰਾਜ ਸਿੱਧੀ ਧਮਕੀ ਦੇ ਰਹੇ ਨੇ, ਇੱਥੇ ਤਾਂ ਹੰਸ ਰਾਜ ਸਿੱਧਾ ਟੱਕਰਨ ਦੀ ਗੱਲ ਕਰ ਰਹੇ ਨੇ, ਇੱਥੇ ਤਾਂ ਹੰਸ ਰਾਜ ਹੰਸ ਸਿੱਧੇ ਤੌਰ ਤੇ ਹਿੰਸਕ ਬਿਆਨ ਦੇ ਰਹੇ ਨੇ। ਤਾਂ ਫਿਰ ਇੱਥੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਜਿਹੜੀ ਹੈਗੀ ਆ ਉਹ ਕਿਸੇ ਤਰ੍ਹਾਂ ਦੀ FIR ਜਾਂ ਪਰਚਾ ਜਿਹੜਾ ਦਰਜ ਕਿਉਂ ਨਹੀਂ ਹੁੰਦਾ? ਹੁਣ ਉਡੀਕ ਤੁਸੀਂ ਕਿਸ ਚੀਜ਼ ਦੀ ਕਰ ਰਹੇ ਹੋ? ਕੀ ਤੁਸੀਂ ਹਿੰਸਕ ਹੋਣ ਦੀ ਉਡੀਕ ਕਰ ਰਹੇ ਹੋ? ਕੀ ਤੁਸੀਂ ਇਹ ਉਡੀਕ ਕਰ ਰਹੇ ਹੋ ਕਿ ਕਿਸਾਨ ਤੇ ਮਜ਼ਦੂਰ ਕਦੋਂ ਇੱਕ ਦੂਜੇ ਦੇ ਨਾਲ ਜਿਹੜੇ ਜੱਫੋ ਜੱਫੀ ਹੋਣ? ਕੀ ਇਸ ਚੀਜ਼ ਦੀ ਉਡੀਕ ਹਾਲੇ ਹੋ ਰਹੀ ਆ? ਦੇਖੋ, ਪਿਛਲੇ ਸਮੇਂ ਦੇ ਵਿੱਚ ਅਸੀਂ ਤਾਂ ਦੇਖਦੇ ਰਹੇ ਹਾਂ ਕਿ ਜੇਕਰ ਧਰਮ ਦੀ ਰਾਜਨੀਤੀ ਦੀ ਗੱਲ ਕਰ ਲਈਏ, ਇੱਕ ਧਰਮ ਨੂੰ ਦੂਜੇ ਧਰਮ ਦੇ ਖਿਲਾਫ ਬੋਲਬਾਣੀ ਦੀ ਗੱਲ ਕਰੀਏ, ਬਿਆਨਾਂ ਦੀ ਗੱਲ ਕਰੀਏ, ਤਾਂ ਇਹ 'ਚ ਕੋਈ ਦੋ ਰਾਏ ਨਹੀਂ ਕਿ ਬੀਜੇਪੀ ਇਹ 'ਚ ਕੁਝ ਕਰਦੀ ਆਈ ਹੈ।
ਮੈਂ ਕਿ ਮੋਦੀ ਸਾਹਿਬ ਵੀ ਬੋਲੇ।
ਬੋਲੇ, ਹੁਣ ਤੱਕ ਕਰਦੇ ਰਹੇ ਨੇ। ਤਾਂ ਹੁਣ ਉਹ ਨੀਤੀ ਇਹਨਾਂ ਨੇ ਪੰਜਾਬ ਦੇ ਵਿੱਚ ਅਪਣਾਈ ਆ। ਇਹ ਕੀ ਕਰਦੇ ਨੇ? ਟਾਰਗੇਟ ਮਜ਼ਦੂਰ ਭਾਈਚਾਰੇ ਨੂੰ ਕਰਦੇ ਨੇ। ਮਜ਼ਦੂਰ ਭਾਈਚਾਰੇ ਦੇ ਘਰਾਂ ਦੇ ਵਿੱਚ ਆਪਣੇ ਪ੍ਰੋਗਰਾਮ ਜਿਹੜੇ ਇਹਨਾਂ ਦੇ ਪਿੰਡਾਂ ਦੀ ਗੱਲ ਕਰਾਂ ਤਾਂ ਪਿੰਡਾਂ ਦੇ ਵਿੱਚ ਉੱਥੇ ਜਿਹੜੇ ਰੱਖੇ ਜਾਂਦੇ ਨੇ। ਇਹਨੂੰ ਪਤਾ ਹੁੰਦਾ ਕਿ ਉੱਥੇ ਮਜ਼ਦੂਰ ਵਰਗ ਜਿਹੜਾ ਉਹ ਸੌਰੀ ਕਿਸਾਨ ਵਰਗ ਜਿਹੜਾ ਉਹ ਆਊਗਾ ਵਿਰੋਧ ਕਰਨ ਦੇ ਲਈ, ਪ੍ਰਦਰਸ਼ਨ ਕਰਨ ਦੇ ਲਈ। ਤਾਂ ਉਸ ਤੋਂ ਬਾਅਦ ਜਿਹੜੇ ਉਹ ਮਜ਼ਦੂਰ ਭਰਾ ਹੁੰਦੇ ਨੇ, ਸਾਡੇ ਭਰਾ ਨੇ ਜਿਹੜੇ ਉਹ ਹੁੰਦੇ ਭਰਾ ਹੁੰਦੇ ਨੇ, ਉਹਨਾਂ ਨੂੰ ਇਹ ਕਹਿ ਕੇ ਉਕਸਾਇਆ ਜਾਂਦਾ ਕਿ ਆਹ ਦੇਖੋ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਕਿਸੇ ਕੁਰਸੀਆਂ ਤੇ ਪਹੁੰਚੋ, ਇਹ ਲੋਕ ਨਹੀਂ ਚਾਹੁੰਦੇ ਕਿ ਤੁਹਾਡੀ ਆਪਣੀ ਸਰਕਾਰ ਹੋਵੇ, ਇਹ ਲੋਕ ਨਹੀਂ ਚਾਹੁੰਦੇ ਕਿ ਤੁਸੀਂ ਸੱਤਾ ਦੇ ਵਿੱਚ ਹੋਵੋ। ਮੈਨੂੰ ਇੱਕ ਗੱਲ ਦੱਸਿਓ, ਇਸ ਤੋਂ ਪਹਿਲਾਂ ਹੰਸ ਰਾਜ ਜੀ ਤੁਸੀਂ 2019 ਦੇ ਵਿੱਚ ਵੀ ਰਹੇ ਹੋ, ਤੁਸੀਂ ਇੱਕ ਗੱਲ ਦੱਸਿਓ ਕਿ ਉਦੋਂ ਕਿਸੇ ਮਜ਼ਦੂਰ ਦੇ ਘਰ ਦੇ ਵਿੱਚ ਆ ਕੇ ਇਹ ਗੱਲ ਕੀਤੀ? ਉਦੋਂ ਕਿਸੇ ਕਿਸਾਨ ਦੀ ਗੱਲ ਜਿਹੜੀ ਆ ਤੁਸੀਂ ਚੁੱਕੀ? ਉਹ ਤੁਸੀਂ ਦਿੱਲੀ ਤੋਂ ਜਿਹੜੇ ਹੈਗੇ ਉਹ ਮੈਂਬਰ ਆਫ ਪਾਰਲੀਮੈਂਟ ਸੀ, ਤਾਂ ਉਸ ਵੇਲੇ ਤਾਂ ਫਿਰ ਦਿੱਲੀ ਦੀਆਂ ਬਰੂਹਾਂ ਤੇ ਕਿਸਾਨ ਬੈਠੇ ਸੀ। ਤੁਸੀਂ ਕਹਿੰਦੇ ਹੋ ਕਿ ਮੈਨੂੰ ਹੁਣ ਬਣਾ ਦਿਓ ਤੇ ਮੈਂ ਕਿਸਾਨਾਂ ਦੀ ਗੱਲ ਚੁੱਕੂੰਗਾ, ਤੇ 2019 ਦੇ ਵਿੱਚ ਵੀ ਤਾਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਸੀ। ਇੱਕ ਬਿਆਨ ਤਾਂ ਹੰਸ ਰਾਜ ਦਿਖਾ ਦੇਣਾ ਕਿ ਕਿੱਥੇ ਕਿਸਾਨਾਂ ਦੀ ਮਜ਼ਦੂਰਾਂ ਦੀ ਗੱਲ ਨੇ ਚੁੱਕੀ ਆ। ਤੇ ਜੇ ਕਿਸਾਨਾਂ ਦੀ ਮਜ਼ਦੂਰਾਂ ਦੀ ਗੱਲ ਹੁਣ ਨਹੀਂ ਚੁੱਕੀ ਤਾਂ ਫਿਰ ਹੁਣ ਕਿਸਾਨ ਦਰਦੀ, ਹੁਣ ਮਜ਼ਦੂਰ ਦਰਦੀ, ਕਿਸਾਨ ਹਮਾਇਤੀ, ਮਜ਼ਦੂਰ ਹਮਾਇਤੀ, ਫਿਰ ਤੁਸੀਂ ਹੁਣ ਕਿਉਂ ਬਣਦੇ ਹੋ? ਹਾਂ, ਦੂਜੀ ਗੱਲ ਤੁਸੀਂ ਕਹਿੰਦੇ ਹੋ 1 ਤਰੀਕ ਤੋਂ ਬਾਅਦ ਟੱਕਰਾਂਗੇ। ਤੁਸੀਂ 1 ਤਰੀਕ ਤੋਂ ਬਾਅਦ ਕੀ ਟੱਕਰੋਗੇ ਜਨਾਬ? ਤੁਸੀਂ 1 ਤਰੀਕ ਤੋਂ ਬਾਅਦ ਜਿਹੜੇ ਮਜ਼ਦੂਰ ਅੱਜ ਤੁਹਾਡੇ ਪਿੱਛੇ ਪਿੱਛੇ ਫਿਰਦੇ, ਉੱਥੇ ਇਹਨਾਂ ਮਜ਼ਦੂਰਾਂ ਨੂੰ ਲੱਭਣਾ। 1 ਤਰੀਕ ਤੋਂ ਬਾਅਦ ਕਿਸਾਨਾਂ ਨੂੰ ਕੀ ਟੱਕਰੋਗੇ? ਨੰਬਰ ਤੁਸੀਂ ਹਾਲਾਂਕਿ ਜ਼ਰੂਰ ਅੱਜ ਦੇ ਰਹੇ ਹੋ, ਪਰ 1 ਤਰੀਕ ਤੋਂ ਬਾਅਦ ਤਾਂ ਤੁਸੀਂ ਇਹਨਾਂ ਮਜ਼ਦੂਰਾਂ ਨੂੰ ਨਹੀਂ ਲੱਭਣਾ ਜਿੰਨਾ ਮਜ਼ਦੂਰਾਂ ਕੋਲੇ ਤੁਸੀਂ ਅੱਜ ਫਿਰਦੇ ਹੋ। ਕਿਉਂ? ਕਿਉਂਕਿ ਤੁਹਾਡੇ ਤਾਂ ਪੈਰ ਪੈਰ ਤੇ ਬੋਲ ਬਦਲਦੇ ਆ, ਥਾਂ ਥਾਂ ਤੇ ਤੁਹਾਡੇ ਬੋਲ ਬਦਲਦੇ ਆ। ਇੱਕ ਦਿਨ ਪਹਿਲਾਂ ਤੁਸੀਂ ਸਿੱਧੀ ਤੌਰ ਤੇ ਆਪਣੀ ਸਪੀਚ ਦੇ ਵਿੱਚ ਧਮਕੀ ਦਿੰਦੇ ਹੋ, ਦੂਜਾ ਦਿਨ ਜਿਹੜਾ ਹੁੰਦਾਗਾ ਉਦੋਂ ਜਿਹੜੇ ਤੁਸੀਂ ਬਿਆਨਾਂ ਤੋਂ ਬਦਲ ਜਾਂਦੇ ਹੋ। ਦੂਜੀ ਗੱਲ, ਨਾਲੇ ਟੱਕਰਨ ਟੁੱਕਰਨ ਵਾਲੀਆਂ ਗੱਲਾਂ ਤੁਸੀਂ ਜਨਾਬ ਭੁੱਲ ਜਾਓ, ਤੁਸੀਂ ਸਿਰਫ ਟੇਬਲ ਟਾਕ ਤੇ ਆ ਜਾਓ। ਮੈਂ ਤਾਂ ਇਹ ਕਹਿਣਾ ਕਿ ਕਿਸਾਨ ਇੱਕ ਪਾਸੇ ਬੈਠਣਗੇ, ਹੰਸ ਰਾਜ ਇੱਕ ਪਾਸੇ ਬੈਠਣਗੇ, ਚਲੋ ਟੇਬਲ ਟਾਕ ਹੋਊਗੀ। ਉਸੇ ਟੇਬਲ ਟਾਕ ਤੇ ਹੰਸ ਰਾਜ ਹੰਸ ਇੱਕ ਵਾਰੀ ਕਿਸਾਨ ਆਗੂਆਂ ਨੂੰ, ਕਿਸਾਨਾਂ ਨੂੰ ਹਰਾ ਦੇਣ, ਤਾਂ ਮੈਂ ਕਹਿਣਾ ਫਿਰ ਕਿਸਾਨ ਤਾਂ ਖੁਦ ਬਾ ਖੁਦ ਹੀ ਵਿਰੋਧ ਕਰਨਾ ਛੱਡ ਦੇਣਗੇ। ਨਾਲੇ ਕਿਸਾਨ ਤਾਂ ਤੁਹਾਡੇ ਕੋਲੇ ਸਵਾਲ ਲੈ ਕੇ ਜਾਂਦੇ ਆ। ਕਿਸਾਨ ਲਾਠੀਆਂ ਲੈ ਕੇ ਗਏ, ਡਾਂਗਾਂ ਲੈ ਕੇ ਕਿਸਾਨ ਗਏ ਜਾਂ ਕਿਸਾਨ ਰੋੜੇ ਲੈ ਕੇ ਗਏ? ਨਹੀਂ, ਕਿਸਾਨ ਸਿਰਫ ਆਪਣੇ ਸਵਾਲ ਲੈ ਗਏ ਆ। ਤਾਂ ਫਿਰ ਸਵਾਲ ਦਾ ਜਵਾਬ ਤਾਂ ਜਨਾਬ ਤੁਸੀਂ ਦਿਓ ਨਾ, ਸਵਾਲ ਦਾ ਜਵਾਬ ਤਾਂ ਦੇਣਾ ਬਣਦਾ। ਜੇ ਤੁਹਾਨੂੰ ਵੋਟਾਂ ਮੰਗਣ ਦਾ ਅਧਿਕਾਰ ਆ ਤਾਂ ਕਿਸਾਨ ਵੀ ਇਹ ਕਹਿੰਦੇ ਨੇ ਕਿ ਸਾਨੂੰ ਵੀ ਸਵਾਲ ਕਰਨ ਦਾ ਅਧਿਕਾਰ ਆ। ਤੁਸੀਂ ਸਵਾਲਾਂ ਦੇ ਜਵਾਬ ਜਿਹੜੇ ਆ ਕਿਸਾਨ ਮੰਗਦੇ ਨੇ, ਤਾਂ ਫਿਰ ਉਹਨਾਂ ਸਵਾਲਾਂ ਦੇ ਜਵਾਬ ਤੁਸੀਂ ਦਿਓ ਤਾਂ ਸਹੀ ਨਾ। ਤੁਸੀਂ ਜਵਾਬਦੇਹ ਹੋ, ਤੁਸੀਂ ਨੁਮਾਇੰਦੇ ਹੋ। ਤੇ ਜੇਕਰ ਹੁਣੀ ਤੁਸੀਂ ਇਹ ਕਹਿ ਰਹੇ ਹੋ ਕਿ ਭਾਈ ਮੈਂ 1 ਤਰੀਕ ਤੋਂ ਬਾਅਦ ਦੇਖੂੰਗਾ, ਮੈਂ ਇੱਦਾਂ ਦੇਖੂ, ਤਾਂ ਫਿਰ ਇਹ ਚੀਜ਼ ਤਾਂ ਹੁਣ ਸਾਫ਼ ਤੇ ਸਪਸ਼ਟ ਹੀ ਸਾਬਤ ਹੋ ਗਈ ਕਿ ਭਾਈ ਹੁਣ ਤੁਸੀਂ ਵੋਟਾਂ ਲੈਣੀਆਂ ਨੇ, ਝੋਲੀ ਤਾਂ ਹੀ ਅੱਡੀ ਹੋਈ ਆ। ਜਦੋਂ ਹੀ ਵੋਟਾਂ ਲੈਣੀਆਂ, ਝੋਲੀ ਬੰਨ੍ਹ ਕੇ ਤੁਸੀਂ ਤੁਰ ਜਾਣਾ ਦਿੱਲੀ ਵੱਲ ਨੂੰ। ਨਾ ਤੁਹਾਨੂੰ ਉਸ ਤੋਂ ਬਾਅਦ ਕਿਸਾਨ ਦਿਸਣੇ ਆ, ਨਾ ਤੁਹਾਨੂੰ ਉਸ ਤੋਂ ਬਾਅਦ ਮਜ਼ਦੂਰ ਦਿਸਣੇ ਆ, ਨਾ ਤੁਹਾਨੂੰ ਉਸ ਤੋਂ ਬਾਅਦ ਆ ਤੁਹਾਡੇ ਜਿਹੜੇ ਵੋਟਰ ਦਿਸਣੇ ਆ ਜਿਨ੍ਹਾਂ ਤੋਂ ਤੁਸੀਂ ਵੋਟਾਂ ਲਈਆਂ ਨੇ। ਇਹ ਚੀਜ਼ਾਂ ਸਾਫ਼ ਸਾਫ਼ ਤੇ ਸਪਸ਼ਟ ਹੋ ਚੁੱਕੀਆਂ, ਸਾਬਤ ਹੋ ਚੁੱਕੀਆਂ। ਤਾਂ ਕਰਕੇ ਇਹੀ ਗੱਲ ਕਹਿਣੀ ਆ ਕਿ ਭਾਈ ਬਿਆਨ ਦੇਣ ਤੋਂ ਪਹਿਲਾਂ ਸੋਚ ਲਿਆ ਕਰੋ। ਤੇ ਦੂਜੀ ਗੱਲ, ਤੇ ਫਿਰ ਜੇ ਬਿਆਨ ਦਿੰਦੇ ਹੀ ਹੁੰਦੇ ਹੋ ਤੇ ਪਰ ਸਟੈਂਡ ਤੇ ਖੜੇ ਜ਼ਰੂਰ ਰਿਹਾ ਕਰੋ, ਪਤਾ ਫੇਰ ਲੱਗੂਗਾ। ਤੇ ਜਾਂ ਫਿਰ ਬਿਆਨ ਦੇ ਹੀ ਓਨੇ ਕੁ ਜੋਗੇ ਕਰੋ ਕਿ ਭਾਈ ਜਿੰਨੇ ਕੁ ਜੋਗੇ ਹੈਗੇ ਹੋ, ਜਾਂ ਬਿਆਨ ਓਨੇ ਕੁ ਜੋਗੇ ਦਿਆ ਕਰੋ, ਤੇ ਨਹੀਂ ਫਿਰ ਬਿਆਨ ਦੇ ਕੇ ਫਿਰ ਆਪਦੇ ਸਟੈਂਡ ਤੇ ਖੜੇ ਰਿਹਾ ਕਰੋ, ਤੇ ਫੇਰ ਹੀ ਪਤਾ ਲੱਗਦਾ। ਕਿਉਂਕਿ ਪਿਛਲੇ ਦਿਨੀ ਹੌਬੀ ਧਾਲੀਵਾਲ ਵੀ ਆ ਕੇ ਤੁਹਾਡੀ ਜਿਹੜੀ ਹੈਗੀ ਆ ਸਟੇਜ ਤੇ ਆ ਕੇ ਬਿਆਨ ਦੇ ਸੀ, ਉਦੋਂ ਬਾਅਦ ਮੈਨੂੰ ਵੀ ਤੁਹਾਡੇ ਨਾਲ ਦਿਸੇ ਨਹੀਂ ਉਹ ਕਿਸੇ ਸਟੇਜ ਦੇ ਉੱਪਰ, ਹਨਾ। ਉਦੋਂ ਬਾਅਦ ਕਿਸਾਨਾਂ ਨੇ ਵੀ ਇਹ ਖੁੱਲ੍ਹਾ ਕਹਿਤਾ ਸੀ ਕਿ ਭਾਈ ਆ ਜਾਓ ਫਿਰ ਜੇ ਗਾਲ ਕੱਢਣੀ ਆਉਂਦੀ ਆ। ਤੁਹਾਡੀ ਸਟੇਜ ਤੋਂ ਆ ਕੇ ਤੁਹਾਡੇ ਜਿਹੜੇ ਪ੍ਰਚਾਰ ਕਰਦੇ ਨੇ ਉਹ ਗਾਲਾਂ ਕੱਢਣ ਦੀ ਗੱਲ ਕਰਦੇ ਨੇ। ਤੁਸੀਂ ਖੁਦ ਖੱਬੀ ਖਾਨ ਕਹਿੰਦੇ ਹੋ, ਤੁਸੀਂ ਖੁਦ ਟੱਕਰਨ ਦੀ ਗੱਲ ਕਰਦੇ ਹੋ, ਤੁਸੀਂ ਖੁਦ ਛਿੱਤਰਾਂ ਦੀ ਗੱਲ ਕਰਦੇ ਹੋ। ਕੀ ਇਹ ਇੱਕ ਰਾਜਨੀਤਿਕ ਲੀਡਰ ਦੀ ਭਾਸ਼ਾ? ਕਿ ਐਸੇ ਲੀਡਰ ਨੂੰ ਅਸੀਂ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਜਿਹੜਾ ਕਿਸਾਨ ਦੇ ਛਿੱਤਰ ਮਾਰਨ ਦੀ ਗੱਲ ਕਰਦਾ? ਕਿ ਐਸੇ ਲੀਡਰ ਨੂੰ ਅਸੀਂ ਜਿਹੜਾ ਮੈਂਬਰ ਆਫ ਪਾਰਲੀਮੈਂਟ ਦੇ ਵਿੱਚ ਭੇਜਾਂਗੇ ਜਿਹੜਾ ਉਹਦੀ ਹਮਾਇਤ ਕਰਦਾ, ਜਿਹੜਾ ਕਿਸਾਨ ਨੂੰ ਗਾਲਾਂ ਕੱਢਣ ਦੀ ਗੱਲ ਕਰਦਾ? ਕਿ ਐਸੇ ਮੈਂਬਰ ਆਫ ਪਾਰਲੀਮੈਂਟ ਨੂੰ ਜਿਹੜਾ ਹੈਗਾ ਉਹ ਅਸੀਂ ਦਿੱਲੀ ਦੇ ਵਿੱਚ ਭੇਜਾਂਗੇ ਜਿਹੜਾ ਸਿੱਧੇ ਤੌਰ ਤੇ ਜਿਹੜਾ ਹੈਗਾ ਦੋ ਭਾਈਚਾਰਿਆਂ ਦੇ ਵਿੱਚ ਆਪਸੀ ਫੁੱਟ ਪਾਉਣ ਦੀ ਗੱਲ ਕਰਦਾ? ਤਾਂ ਇਹ ਕਿਸਾਨਾਂ ਮਜ਼ਦੂਰਾਂ ਨੂੰ ਦੋਨਾਂ ਨੂੰ ਸੋਚਣਾ ਚਾਹੀਦਾ, ਖਾਸ ਗੱਲ ਉਸ ਭਾਈਚਾਰੇ ਨੂੰ ਸੋਚਣਾ ਚਾਹੀਦਾ ਜਿਨ੍ਹਾਂ ਨੂੰ ਉਕਸਾਇਆ ਜਾ ਰਿਹਾ, ਜਿਨ੍ਹਾਂ ਨੂੰ ਜਿਹੜਾ ਕਿ ਜਿਵੇਂ ਆਪਾਂ ਕਹਿੰਦੇ ਪੰਜਾਬ 'ਚ ਪੰਪ ਮਾਰੇ ਜਾ ਰਹੇ ਆ, ਜਿਨ੍ਹਾਂ ਨੂੰ ਆਪਣੇ ਭਾਈਚਾਰੇ ਦੇ ਨਾਲ ਲੜਾਇਆ ਜਾ ਰਿਹਾ। ਕਿਉਂਕਿ ਬਾਈ ਕੰਮ ਇਸ ਤੋਂ ਬਾਅਦ ਕਿਸਾਨਾਂ ਮਜ਼ਦੂਰਾਂ ਨਹੀਂ ਆਉਣਾ, ਉਹਨਾਂ ਮਜ਼ਦੂਰਾਂ ਨੇ ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਕੰਮ ਕਰਨਾ। ਕਿਸਾਨ ਮਜ਼ਦੂਰ ਦਾ ਭਾਈਚਾਰਾ ਬਹੁਤ ਸਮੇਂ ਤੋਂ ਬਣਿਆ ਆ, ਇਹਨੂੰ ਐਦਾਂ ਹੀ ਬਣਿਆ ਰਹਿਣ ਦਿਓ। ਤੇ ਇਹ ਕਿਸਾਨੀ ਅੰਦੋਲਨ ਦੇ ਵਿੱਚ ਇਸ ਭਾਈਚਾਰੇ ਦੀ ਜਿਹੜੀ ਏਕਤਾ ਉਹ ਇਹ ਸਰਕਾਰਾਂ ਸਪਸ਼ਟ ਤੌਰ ਤੇ ਦੇਖ ਚੁੱਕੀਆਂ ਨੇ। ਇਹੀ ਕਾਰਨ ਆ ਉਹਨਾਂ ਨੇ ਦੇਖਿਆ ਕਿ ਪਹਿਲਾਂ ਇਹਨਾਂ ਨੂੰ ਤੋੜੋ। ਉਹ ਨਹੀਂ ਹੁੰਦੀ ਕਿ ਅੰਗਰੇਜ਼ਾਂ ਦੀ ਨੀਤੀ ਫੁੱਟ ਪਾਓ ਤੇ ਰਾਜ ਕਰੋ, ਉਹਨੇ ਸੀ ਕਿ ਇਹਨਾਂ ਦੇ ਵਿੱਚ ਫੁੱਟ ਪਾਓ, ਉਦੋਂ ਬਾਅਦ ਆਪਾਂ ਰਾਜ ਕਰਾਂਗੇ। ਉਹ ਚੀਜ਼ਾਂ ਇਹ ਕਰ ਰਹੇ ਆ, ਉਹ ਚੀਜ਼ਾਂ ਤੇ ਹੁਣੇ ਉਤਰੇ ਹੋਏ ਆ। ਤਾਂ ਹੀ ਪੰਜਾਬ ਦੇ ਪਿੰਡਾਂ ਦੇ ਵਿੱਚ ਤੁਸੀਂ ਕਦੇ ਧਿਆਨ ਮਾਰ ਲਿਓ, ਇਹਨਾਂ ਦਾ ਟਾਰਗੇਟ ਹੀ ਮਜ਼ਦੂਰ ਪਰਿਵਾਰ ਹੁੰਦੇ ਆ, ਟਾਰਗੇਟ ਹੀ ਮਜ਼ਦੂਰ ਘਰ ਹੁੰਦੇ ਆ ਕਿ ਇਹਨਾਂ ਦੇ ਘਰਾਂ ਦੇ ਵਿੱਚ ਆ ਕੇ ਆਪਾਂ ਫੁੱਟ ਪਾਈ ਜਾਵੇ ਤਾਂ ਜੋ ਇਹ ਕਿਹਾ ਜਾਵੇ ਕਿ ਨਹੀਂ ਨਹੀਂ, ਇਹ ਹੰਸਰਾਜ ਦਾ ਵਿਰੋਧ ਕਰਨ ਨਹੀਂ ਆਏ, ਇਹ ਤਾਂ ਤੁਹਾਡਾ ਵਿਰੋਧ ਕਰਨ ਆਏ ਆ।
ਹੂੰ ਹੂੰ ਹੂੰ
ਹੰਸਰਾਜ ਜੀ, ਕਿਸਾਨ ਤਾਂ ਇਹ ਵੀ ਕਹਿੰਦੇ ਨੇ ਤੁਸੀਂ ਬੀਜੇਪੀ ਛੱਡੋ, ਅਸੀਂ ਤਾਂ ਤੁਹਾਡੇ ਸਰੋਪਾ ਪਾਵਾਂਗੇ, ਤੁਹਾਡੇ ਲਈ ਵੋਟਾਂ ਮੰਗਾਂਗੇ।
ਹੂੰ ਹੂੰ
ਤੁਸੀਂ ਕਰਕੇ ਤਾਂ ਦੇਖੋ। ਨਾਲੇ ਜਿਸ ਮਜ਼ਦੂਰ ਦੇ ਘਰ ਦੇ ਵਿੱਚ ਤੁਸੀਂ ਆਏ, ਉਸ ਦੇ ਨਾਲ ਉਸ ਪਿੰਡ ਦੇ ਕਿਸਾਨ ਦਾ ਜਿਹੜੀ ਹੈਗਾ ਉਹਦੀ ਕੀ ਲਾਗ ਡਾਟ ਆ ਜਾਂ ਉਹਦੇ ਨਾਲ ਉਹਦਾ ਕੀ ਗੁੱਸਾ ਗਿਲਾ।
ਹੂੰ ਹੂੰ
ਤਾਂ ਜਨਾਬ, ਤੁਸੀਂ ਇੱਕ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਹੇ ਹੋ, ਇੱਕ ਪਾਰਟੀ ਦੇ ਉਮੀਦਵਾਰ ਹੋ, ਉਹ ਪਾਰਟੀ ਜਿਹੜੀ ਸੱਤਾ ਦੇ ਵਿੱਚ ਜਿਹੜੀ ਹੈਗੀ ਆ ਹਕੂਮਤ ਭਰ ਦੇ ਹਕੂਮਤ ਜਿਹੜੀ ਆ ਉਹ ਕਰਦੀ ਰਹੀ ਆ, ਤਾਂ ਐਦਾਂ ਦੇ ਬਿਆਨ ਜਿਹੜੇ ਆ ਉਹ ਸ਼ੋਭਾ ਨਹੀਂ ਦਿੰਦੇ। ਇੱਕ ਕਲਾਕਾਰ ਦੇ ਤੌਰ ਤੇ ਵੀ ਬਿਆਨ ਸ਼ੋਭਾ ਨਹੀਂ ਦਿੰਦੇ ਤੇ ਇੱਕ ਨੇਤਾ ਦੇ ਤੌਰ ਤੇ ਤਾਂ ਇਹ ਬਿਆਨ ਕਦੇ ਨਹੀਂ ਸ਼ੋਭਾ ਨਹੀਂ ਦਿੰਦੇ, ਕਿਉਂਕਿ ਤੁਸੀਂ ਲੀਡ ਕਰ ਰਹੇ ਹੋ, ਬੜਿਆਂ ਨੇ ਤੁਹਾਨੂੰ ਦੇਖ ਕੇ ਜਿਹੜਾ ਹੈਗਾ ਇਸ ਰਾਹ ਤੇ ਤੁਰਨਾ, ਤੇ ਜੇਕਰ ਤੁਹਾਡੇ ਬਿਆਨ ਇਦਾਂ ਦੇ ਹੋਣਗੇ, ਤੁਹਾਡੇ ਵਰਕਰਾਂ ਦੇ ਬਿਆਨ ਫਿਰ ਉਹ ਕਿਸ ਤਰ੍ਹਾਂ ਦੇ ਹੋਣਗੇ, ਇਹ ਤਾਂ ਸਾਫ਼ ਤੇ ਸਪਸ਼ਟ ਹੈ ਜੀ।
ਹੂੰ। ਸਾਡਾ ਇਹ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ, ਆਪਣੇ ਸੁਝਾਅ ਜ਼ਰੂਰ ਦਿਓ। ਧੰਨਵਾਦ।